ਪੰਜਾਬ ਸਰਕਾਰ ਦਾ ਤਾਂ ਆਹ ਕੰਮ ਆ, ਉਹਨੂੰ ਮੋਦੀ ਨੇ ਕੇਰਾਂ ਦੱਬ ਕੇ ਅੱਖ ਤੇ ਫਿੱਡਾ ਮੁੱਦਾ ਮਾਰਤਾ। ਉਹ ਨਾ ਚੂੰ ਨਾ ਮੈਂ, ਉਹ ਬੈਠੇ ਆ, ਆਉਂਦੇ ਆ, ਚਾਰ ਮੁਲਾਜ਼ਮ ਇੱਥੋਂ ਮੁੜ ਜਾਂਦੇ ਆ। ਜੇ ਉਹਨਾਂ ਨੂੰ ਕੋਈ ਗੱਲ ਪੁੱਛੀਏ, ਪਰਸੋਂ ਇੱਥੇ ਪੱਤਰਕਾਰਾਂ ਨੇ ਗੱਲ ਪੁੱਛੀ ਵੀ ਤੁਹਾਡਾ ਕੋਈ ਸੈਂਟਰ ਨਾਲ ਰਾਬਤਾ ਹੋਇਆ, ਅੱਗੇ ਇਹਦੇ ਬਾਰੇ ਗੱਲ ਫੇਰ ਕਰਾਂਗੇ।
ਲੋਕਾਂ ਨੂੰ ਵੀ ਤੁਸੀਂ ਕਸੂਰਵਾਰ ਮੰਨਦੇ ਹੋ, ਲੋਕਾਂ 'ਚ ਵੀ ਕਮੀਆਂ ਨੇ?
ਮੈਂ ਉਹੀ ਗੱਲ ਕਹਿਣਾ, ਹੁਣ ਵੀ ਲੋਕ ਨਾ ਹੱਥ ਨੇ ਪਊਆ ਲਾ ਕੇ ਪਿੰਡਾਂ ਦੇ ਗਰੁੱਪ ਅਕਸਰ ਬਣੇ ਹੁੰਦੇ ਆ। ਮੈਂ ਕੋਈ ਕਹਿਣੋਂ ਡਰਦਾ ਨਹੀਂ, ਆਪਾਂ ਨੂੰ ਡਰ ਨਹੀਂ ਆਪਸ ਦੀ ਗੱਲ। ਮੈਂ ਫਲਾਨੀ ਪਾਰਟੀ ਦਾ, ਮੈਂ ਪਊਆ ਲਾ ਕੇ ਸਾਡੇ ਪਿੰਡ ਦੇ ਗਰੁੱਪਾਂ 'ਚ ਵੀ ਹੁੰਦੀਆਂ ਤੂੰ ਤੂੰ ਮੈਂ, ਤੁਹਾਡੇ ਨੇ ਆਹ ਕਰਤਾ, ਸਾਡੇ ਨੇ ਆਹ ਕਰਤਾ। ਸਾਡਾ ਇੱਥੇ ਕੋਈ ਨਹੀਂ, ਆਪਣੀਆਂ ਸਿਰਫ ਕਿਸਾਨ ਜਥੇਬੰਦੀਆਂ ਗੀਆਂ।
ਕਹਿੰਦੇ ਸਾਡੇ ਹੱਥ 'ਚ ਤਾਂ ਹੈ ਹੀ ਨਹੀਂ ਮੰਗ ਦਾ ਜਿਹੜਾ MSP ਦਾ ਕੇਂਦਰ ਨੇ ਜੀ।
ਤੇ ਫਿਰ ਉਹ ਬੀਬੀਆਂ ਐਂ ਕਿਉਂ ਮਾਰਦੀ ਹੁੰਦੀ ਚੁਟਕੀਆਂ ਵੀ 3 ਮਿੰਟਾਂ 'ਚ MSP ਦੇ ਦੂੰ?
ਉਹ ਬਾਅਦ ਦੇ ਵਿੱਚ ਕਹਿੰਦੇ ਮੇਰੇ ਤੋਂ ਜਲਦਬਾਜ਼ੀ 'ਚ ਕਹਿੰਦੇ ਜਜ਼ਬਾਤਾਂ 'ਚ ਬਹਿ ਕੇ ਕਿਹਾ ਗਿਆ।
ਤੇ ਮੈਂ ਨਾ ਇੱਥੇ ਕਹਿਤਾ ਕਿਸੇ ਨੂੰ ਗਲਤ ਬਿਆਨ ਦੇਤਾ, ਮੈਂ ਨਾ ਟਿੱਪਣੀ ਦਿੱਤੀ, ਮੇਰੇ ਤੇ ਕੋਈ ਦਬਾਅ ਹੈ?
5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ। ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ।
ਉਹ ਐਂ ਕਰਨਾ ਸੌਖਾ ਹੈਗਾ ਵੀਰ ਮੇਰਿਆ, ਪਰ ਜਦੋਂ ਨਿਬੜਨਾ ਪੈਂਦਾ ਉਦੋਂ ਔਖਾ ਹੋ ਜਾਂਦਾ। ਮੈਂ ਇਹੀ ਗੱਲ ਕਹਿੰਦਾ ਵੀ ਇਹ ਸਰਕਾਰ ਨਾ ਜਿਹੜੀ ਭਗਵੰਤ ਮਾਨ, ਮੇਰੀ ਹਾਸੀ ਨਿਕਲੀ ਆ, ਇਹ ਭਗਵੰਤ ਮਾਨ ਇਹ ਭੰਡਾਂ ਦੀ ਸਰਕਾਰ ਆ।
ਬੜੀਆਂ ਕਹਿੰਦੇ ਬਦਲਾਅ ਬਹੁਤ ਕਰਤਾ।
ਬਦਲਾਅ ਕੀ ਕਰਦਾ? ਬਦਲਾਅ ਕਰਤਾ ਤਾਂ ਵਿਆਹ ਹੋ ਗਏ ਸਾਰਿਆਂ ਦੇ, ਜਿਹਦਾ ਚਿੱਤ ਕਰਾਉਂਦਾ ਕਰਾ ਲੈਂਦਾਗਾ। ਵਿਆਹ ਹੋ ਗਿਆ, ਇਦੂੰ ਵੱਡਾ ਬਦਲਾਅ ਕੀ ਹੋ ਜੂਗਾ? ਬਦਲਾਅ ਕਰ ਤਾਂ ਦਿੱਤਾ, ਲੋਕਾਂ ਦੇ ਛਿੱਤਰ ਪੈਣ ਲੱਗ ਗਏ। ਇਹਨਾਂ ਨੂੰ ਤਾਂ ਅਕਾਲੀਆਂ ਨੂੰ ਵੀ ਚੰਗਾ, ਮੈਂ ਕਿਸੇ ਤਰਫਦਾਰੀ ਨਹੀਂ ਕਰਦਾ, ਇਹਨਾਂ ਨੇ ਤਾਂ ਅਕਾਲੀਆਂ ਨੂੰ ਵੀ ਚੰਗਾ ਕਵਾਤਾ।
ਲਗਾਤਾਰ ਖਨੌਰੀ ਬਾਰਡਰ ਤੋਂ ਡਟੇ ਆ, ਜਿੱਥੇ ਕਿ ਮਾਹੌਲ ਕੀ ਆ, ਅਸੀਂ ਲਗਾਤਾਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੀਬੀਆਂ ਨਾਲ ਵੀ ਗੱਲਬਾਤ ਕਰਵਾਈ, ਰਾਜਸਥਾਨ ਦੇ ਕਿਸਾਨ ਵੀ ਤੁਹਾਨੂੰ ਮਿਲਵਾਏ, ਹਰਿਆਣਾ ਦੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਆ। ਤਾਂ ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਾ ਦਈਏ ਜਿਹੜੇ ਕਹਿੰਦੇ ਨੇ ਕਿ ਅੰਦੋਲਨ ਦੇ ਵਿੱਚ ਰਸ਼ ਘਟ ਗਿਆ, ਅੰਦੋਲਨ ਦੇ ਵਿੱਚ ਪੰਜਾਬ ਦੇ ਕਿਸਾਨ ਨੇ, ਤਾਂ ਉਹਨਾਂ ਲੋਕਾਂ ਤੱਕ ਸਾਡਾ ਮਕਸਦ ਆ ਕਿ ਗੱਲਬਾਤ ਪਹੁੰਚਾ ਦਈਏ। ਤੇ ਆਖਰ ਅੰਦੋਲਨ ਦੇ ਵਿੱਚ ਬੈਠੇ ਕਿਸਾਨ ਸੋਚਦੇ ਕੀ ਨੇ, ਕੀ ਗੱਲਬਾਤ ਆ, ਸਰਕਾਰਾਂ ਨੂੰ ਕੀ ਅਪੀਲ ਕਰਦੇ ਨੇ, ਉਹ ਸਾਡਾ ਮਕਸਦ ਹੁੰਦਾ। ਅੱਜ ਸਾਡੇ ਨਾਲ ਬਿੱਲਾ ਸਿੱਧੂ ਘੁੰਮਣ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਰਾਤ ਦੇ ਸਮੇਂ ਵੀ ਇੱਥੇ ਦਿਨ ਵਰਗਾ ਮਾਹੌਲ ਨਜ਼ਰ ਆਉਂਦਾ, ਇੰਨਾ ਜੋਸ਼ ਦੇਖ ਕੇ, ਬਜ਼ੁਰਗਾਂ ਦਾ ਜੋਸ਼ ਖਾਸ ਕਰਕੇ, ਆਪਾਂ ਕਹੀਏ ਵੀ ਨੌਜਵਾਨਾਂ 'ਚ ਜੋਸ਼ ਹੁੰਦਾ, ਪਰ ਇੱਥੇ ਤਾਂ ਬਜ਼ੁਰਗਾਂ ਦੇ ਵਿੱਚ ਵੀ ਬੜਾ ਜੋਸ਼ ਆ, ਕਿਵੇਂ ਦਾ ਲੱਗਦਾ?
ਬਾਈ ਜੀ, ਤੁਹਾਨੂੰ ਪਤਾ ਵੀ ਅੱਜ 46 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ, ਤੇ ਪਿਛਲੇ ਦਿਨਾਂ ਤੋਂ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ ਸੀਗੀ, ਠੀਕ ਹੈ ਨਾ। ਤੇ ਪਰਮਾਤਮਾ ਨੂੰ ਪਹਿਲੀ ਤਾਂ ਅਰਦਾਸ ਇਹ ਕਰਦੇ ਆ ਵੀ ਸਾਡੀ ਉਮਰ ਵੀ ਪਰਮਾਤਮਾ ਉਹਨਾਂ ਨੂੰ ਲਾਵੇ, ਤੰਦਰੁਸਤ ਰੱਖੇ, ਕਿਉਂਕਿ ਇਹੋ ਜਿਹੇ ਲੀਡਰ ਕੌਮ ਨੂੰ ਕਦੇ ਕਦੇ ਮਿਲਦੇ ਹੁੰਦੇ ਆ, ਠੀਕ ਆ। ਦੂਜੀ ਗੱਲ ਆ ਗਈ, ਤੁਸੀਂ ਗੱਲ ਕਰੀ ਆ ਵੀ ਦਿਨ ਵਰਗਾ ਮਾਹੌਲ ਵੀ ਹੁੰਦਾ ਰਾਤ ਨੂੰ, ਇਹ ਸਾਰਾ ਡੱਲੇਵਾਲ ਸਾਹਿਬ ਦੀ ਸਾਨੂੰ ਦਿੱਤੀ ਹੋਈ ਤਾਕਤ ਆ, ਉਹਨਾਂ ਦੇ ਸਹਾਰੇ ਨਾਲ ਹੀ ਅਸੀਂ ਤੁਰੇ ਫਿਰਦੇ ਹਾਂ। ਸਾਨੂੰ ਉਹਨਾਂ ਦਾ ਮੋਹ ਪ੍ਰੇਮ, ਜੋ ਉਹਨਾਂ ਦੀ ਚੰਗਿਆਈ ਆ, ਸਾਨੂੰ ਉਹ ਖਿੱਚ ਕੇ ਲਿਆਉਂਦਾ ਤੇ ਉਹਨਾਂ ਖਾਤਰ ਹੀ ਦਿਨੇ ਵੀ ਪਹਿਰਾ ਦਿੰਦੇ ਤੇ ਰਾਤ ਨੂੰ ਵੀ ਪਹਿਰਾ ਦਿੰਦੇ ਆ।
ਬਿਲਕੁਲ ਬਿੱਲਾ ਜੀ, ਇੱਕ ਗੱਲ ਤੁਹਾਡੇ ਨਾਲ ਕਰਨੀ ਚਾਹਾਂਗੇ, ਕਿਉਂਕਿ ਤੁਸੀਂ ਸਿੱਧੂ ਮੂਸੇਵਾਲਾ ਦੇ ਬਹੁਤ ਕਰੀਬੀ ਹੋ। ਸਿੱਧੂ ਮੂਸੇਵਾਲਾ ਨੂੰ ਪਹਿਲਾਂ ਬਹੁਤ ਲੋਕਾਂ ਨੇ ਭੰਡਿਆ ਤੇ ਬਹੁਤ ਕੁਝ ਕਿਹਾ ਜਾਂਦਾ ਸੀ, ਦੀਪ ਸਿੱਧੂ ਬਾਰੇ ਬਹੁਤ ਕੁਝ ਕਿਹਾ ਜਾਂਦਾ ਸੀ, ਜਦੋਂ ਚਲੇ ਗਏ ਕਹਿੰਦੇ ਉਹਨਾਂ ਵਰਗਾ ਕੋਈ ਇਨਸਾਨ ਨਹੀਂ ਸੀ। ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਘਰਾਂ ਚੋਂ ਬਾਹਰ ਨਹੀਂ ਆ ਰਹੇ, ਪਰ ਜੇਕਰ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ ਫਿਰ ਉਹੀ ਲੋਕ ਕਹਿਣਗੇ ਡੱਲੇਵਾਲ ਸਾਹਿਬ ਬਹੁਤ ਚੰਗੇ।
ਬਾਈ, ਮੈਂ ਅਕਸਰ ਬੋਲਦਾ ਰਹਿੰਦਾ ਗਾ, ਪਹਿਲਾਂ ਦੇਖੋ ਜਦੋਂ ਦਿੱਲੀ ਦੇ ਵਿੱਚ ਝੰਡਾ ਚੜਾਇਆ ਸੀ ਉਦੋਂ ਦੀਪ ਸਿੱਧੂ ਨੂੰ ਬੜਾ ਗਲਤ ਬੋਲਿਆ ਸੀ ਵੀ RSS ਦਾ ਬੰਦਾ ਇਹ ਆ ਬਾ। ਮੁੜ ਕੇ ਜਿੱਦੇ ਬਾਈ ਦਾ ਐਕਸੀਡੈਂਟ ਬਣਾਤਾ ਉਹਦੇ RIP ਲਿਖ ਕੇ ਸਾਨੂੰ ਹੁਕਮ ਤਾਂ ਕਰਦਾ ਅਸੀਂ ਦਿੰਦੇ ਜਾਣ ਯਾਰਾ, ਇਦਾਂ ਦੇ ਸਟੇਟਸ ਲਾਏ, ਬਹੁਤ ਭੰਡਿਆ ਸੀ। ਮੁੜ ਕੇ ਗੱਲ ਸਿੱਧੂ ਤੇ ਲੈ ਆਓ, ਸਿੱਧੂ ਨੂੰ ਇੰਨਾ ਕੁ ਰੱਜ ਕੇ ਭੰਡਿਆ ਗਿਆ ਸੀ ਆ ਵੀ ਜਿੰਨਾ ਵੀ ਕਹਿ ਦੋ ਲੋਕਾਂ ਨੇ ਕਿਸੇ ਬੰਦੇ ਨੇ ਨਹੀਂ ਛੱਡਿਆ ਭੰਡੇ ਬਿਨਾਂ। ਠੀਕ ਹੈ, ਜਿੱਦੇ ਬਾਈ ਦੀ ਮੌਤ ਹੋ ਗਈ ਤੇ ਹੁਣ ਤੱਕ ਉਹਨਾਂ ਦੇ ਘਰੇ ਲਾਈਨਾਂ ਲੱਗੀਆਂ ਹੋਈਆਂ, ਹੁਣ ਮਰਨ ਤੋਂ ਬਾਅਦ ਚੰਗਾ ਹੋ ਗਿਆ। ਉਹੀ ਗੱਲ ਕਹਿਣਾ ਮੈਂ, ਡੱਲੇਵਾਲ ਸਾਹਿਬ ਨੂੰ ਅੱਜ 46 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ। ਸਿਆਲਾਂ ਦੇ ਦਿਨ ਸਭ ਤੋਂ ਵੱਧ ਸਿਆਲਾਂ 'ਚ ਭੁੱਖ ਲੱਗਦੀ ਹੁੰਦੀ ਹੈ। ਤੜਕੇ ਆਪਾਂ ਰੋਟੀ ਨਾ ਖਾਈਏ ਨਾ, ਹੱਥ ਨੇ ਪੰਜ ਖਾ ਜਾਂਦੇ ਜਿੱਥੇ ਦੋ ਖਾਣੀਆਂ ਹੁੰਦੀਆਂ ਹੀ ਆ। ਡੱਲੇਵਾਲ ਸਾਹਿਬ ਇਕੱਲੇ ਆਪਣੇ ਲਈ ਨਹੀਂ ਬੈਠੇ, ਇਹ ਆਲ ਹਿੰਦੁਸਤਾਨ ਲਈ ਬੈਠੇ ਨੇ। ਇਹ ਨਹੀਂ ਵੀ ਹਰਿਆਣੇ ਲਈ ਬੈਠੇ ਜਾਂ ਪੰਜਾਬ ਲਈ ਜਾਂ ਇਕੱਲੇ ਪੰਜਾਬ ਲਈ, ਇਹ ਆਲ ਹਿੰਦੁਸਤਾਨ ਲਈ ਬੈਠੇ। MSP ਦਾ ਗਰੰਟੀ ਕਾਨੂੰਨ ਇਹ ਆਲ ਹਿੰਦੁਸਤਾਨ ਨੂੰ ਦਵਾਉਣਾ ਚਾਹੁੰਦੇ ਆ। ਹਜੇ ਤੱਕ ਲੋਕਾਂ ਨੂੰ ਵੱਧ ਤਾਂ ਇਹ ਨਹੀਂ ਪਤਾ, ਜਿਹੜੇ ਆਸੇ ਰਾਤ ਸਾਨੂੰ ਯੂਪੀ ਦਾ ਬੰਦਾ ਟੱਕਰਿਆ ਇੱਕ ਸੋਸ਼ਲ ਮੀਡੀਆ ਵਾਲਾ ਆਇਆ, ਕਹਿੰਦਾ MSP ਹੈ ਕੀ? ਮੈਂ ਤੂੰ ਖੇਤੀ ਕਰਦਾ? ਕਹਿੰਦਾ ਕਰਦਾ। ਮੈਂ ਤੇਰੀ ਝੋਨਾ ਕਹਿੰਦਾ 2000 ਨੂੰ ਵਿਕਿਆਗਾ। ਮੈਂ ਕਿਹਾ ਸਾਡਾ ਇੱਥੇ 2300 ਤੋਂ ਉੱਪਰ ਵਿਕਿਆਗਾ। ਕਹਿੰਦਾ ਕਿਉਂ? ਮੈਂ ਕਿਹਾ ਸਾਡੇ ਕੋਲ MSP ਆ। ਉਹ ਸੈਂਟਰ ਮੈਂ ਕਹਿ ਵੀ ਰਹੀ ਆ, ਕਹਿੰਦੀ ਆ ਵੀ ਸਾਨੂੰ ਪੰਜਾਬ ਨੂੰ ਦੇ ਦੇਣੇ ਇਕੱਲੇ ਨੂੰ, ਵੀ ਤੁਸੀਂ ਹੋਰ ਤੋਂ ਕੀ ਲੈਣਾਗਾ। ਮੈਂ ਕਿਹਾ ਤੁਹਾਡੇ ਲਈ ਵੀ ਲੜਾਈ ਲੜ ਰਿਹਾ ਹੈਗਾ। ਕਹਿੰਦਾ ਸਾਡੇ ਤੇ ਲੋਕਾਂ ਨੂੰ ਪਤਾ ਹੀ ਹੈ ਨਹੀਂ ਇਹ ਗੱਲਾਂ ਬਾਰੇ। ਫਿਰ ਮੈਂ ਕਿਹਾ ਉਹਨਾਂ ਨੂੰ ਦੱਸੋ ਜਾ ਕੇ। ਡੱਲੇਵਾਲ ਸਾਹਿਬ ਇਕੱਲੇ ਆਪਣੇ ਲਈ ਨਹੀਂ ਵੀਰ ਲੜ ਰਹੇ, ਇਹ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਲਈ ਲੜ ਰਹੇ ਨੇ, ਥੱਲੋਂ ਤੋਂ ਲੈ ਕੇ ਉੱਪਰ ਤੱਕ, ਜੰਮੂ ਤੱਕ। ਪਰ ਲੋਕ ਨੇ ਜਿਉਂਦੇ ਜੀ ਸਾਥ ਨਹੀਂ ਦਿੰਦੇ, ਗੱਲਾਂ ਕਰਦੇ ਨੇ ਵੀ ਇਹ ਆਏ ਆ ਬੱਚੇ ਬੱਚੇ। ਮੈਂ ਹੁਣ ਕਹਿਣਾ ਨਹੀਂਗਾ, ਬੜਿਆਂ ਦੇ ਵਿੱਚ ਬਿਆਨ ਆਏ, ਚਲੋ ਆਪਾਂ ਨੂੰ ਇਗਨੋਰ ਕਰਦੇ ਆ, ਪਰ ਮੈਂ ਇੱਕ ਗੱਲ ਕਹਿਣਾ ਵੀ ਜਦੋਂ ਬੰਦਾ ਦੁਨੀਆ ਤੋਂ ਤੁਰ ਜਾਂਦਾ ਨਾ, ਫਿਰ RIP ਪਾ ਕੇ ਸਟੇਟਸ ਲਾਉਣ ਦਾ ਜਾਂ ਗੀਤ ਲਾਉਣ ਦਾ ਜਾਂ ਫਿਰ ਫੋਟੋਆਂ ਘੁਮਾਉਣ ਦਾ, ਡੀਪੀਆਂ ਲਾਉਣ ਦਾ ਕੋਈ ਦਮ ਨਹੀਂ ਹੁੰਦਾ ਵੀਰ ਮੇਰਿਓ। ਸਿੱਧੂ ਮੂਸੇ ਵਾਲੇ ਵੇਲੇ ਵੀ ਇਹ ਹੋਇਆ, ਲੋਕ ਜਿਹੜੇ ਲੋਕ ਮੈਨੂੰ ਉਦੋਂ ਗਾਲਾਂ ਕੱਢਦੇ ਹੁੰਦੇ ਸੀ ਨਾ, ਮੈਂ ਉਹਦੀ ਸਪੋਰਟ ਕਰਦਾ ਸੀ, ਤੇ ਉਹ ਅੱਜ ਡੀਪੀਆਂ ਲਾਈ ਪਿਆ। ਮੈਂ ਉਹੀ ਗੱਲ ਕਹਿਣਾ, ਡੱਲੇਵਾਲ ਸਾਹਿਬ ਵਰਗਾ ਬਾਈ ਜੀ ਲੀਡਰ ਨਹੀਂ ਮਿਲਣਾ, ਕਿਉਂਕਿ ਪੜ੍ਹੇ ਲਿਖੇ ਲੀਡਰ ਆ। ਇਹਨਾਂ ਨੇ ਉਹ ਜਿਹੜੇ ਕਾਲੇ ਕਾਨੂੰਨ ਪਹਿਲਾਂ ਵਾਲੇ ਤੇ ਹੁਣ MSP ਬਾਰੇ ਇਹਨਾਂ ਨੇ ਸਟੱਡੀ ਕਰੀ, ਇਹਨਾਂ ਨੇ ਪੜ੍ਹਿਆ ਹੋਇਆ ਸਾਰਾ ਕੁਝ।
ਸਾਥ ਦਿਓ, ਜਿਉਂਦੇ ਜੀ ਦਾ ਸਾਥ ਦਿਓ, ਮਰੇ ਤੋਂ ਬਾਅਦ ਫਿਰ ਇਕੱਠਾ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਤਾਂ ਇਹ ਕਹਿੰਦੇ ਵੀ ਡੱਲੇਵਾਲ ਸਾਹਿਬ ਨੂੰ ਕਦੇ ਵੀ ਕੁਛ ਨਾ ਹੋਵੇ, ਕਿਉਂਕਿ ਇਹ ਜਿਹੇ ਲੀਡਰ ਨਹੀਂ ਮਿਲਦੇ।
ਬਿਲਕੁਲ ਬਿੱਲਾ ਜੀ, ਜਿਵੇਂ ਦੂਜੀਆਂ ਕਿਸਾਨ ਜਥੇਬੰਦੀਆਂ 46 ਦਿਨ ਤੋਂ ਬਾਅਦ ਜਾ ਕੇ ਕਹਿੰਦੇ ਅਸੀਂ ਵਿਚਾਰ ਕਰਾਂਗੇ। ਪਹਿਲਾਂ ਤਾਂ ਖੈਰ ਵੱਖੋ ਵੱਖਰੇ ਇਕੱਠ ਹੋਏ, ਤੁਹਾਨੂੰ ਪਤਾ ਹੀ ਆ, 4 ਨੂੰ ਇੱਥੇ ਹੋਇਆ, ਦੂਜੇ ਪਾਸੇ ਟੋਹਾਣੇ ਵੀ ਹੋਇਆ, ਫਿਰ ਮੋਗਾ ਦੇ ਵਿੱਚ ਵੀ ਇਕੱਠ ਹੋਇਆ, ਮਹਾਪੰਚਾਇਤ ਹੋਈ। ਪਰ ਹੁਣ ਜਿਹੜਾ ਆ ਸੱਦਾ ਲੈ ਕੇ ਆਏ ਨੇ, ਕਹਿੰਦੇ ਅਸੀਂ ਏਕਤਾ ਬਣਾ ਲਈਏ, ਕਿ ਬਹੁਤ ਦੇਰ ਨਹੀਂ ਕਰਤੀ?
ਵੀਰ, ਦੇਰ ਤਾਂ ਹੋਈ ਆ, ਕਿਉਂਕਿ ਪਿਛਲੇ 11 ਮਹੀਨੇ ਤੋਂ ਚੱਲ ਰਿਹਾ ਤੇ 46 ਦਿਨਾਂ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ। ਡਾਕਟਰ ਵੀ ਕਹਿੰਦੇ ਵੀ 40 ਦਿਨਾਂ ਤੋਂ ਬਾਅਦ ਬੰਦਾ ਛੇਤੀ ਛੇਤੀ ਜਿਉਂਦਾ ਨਹੀਂ ਰਹਿੰਦਾ। ਇਹ ਆਪਣੀਆਂ ਦੁਆਵਾਂ ਗੀਆਂ, ਲੋਕਾਂ ਦੀਆਂ ਦੁਆਵਾਂ ਗੀਆਂ, ਉਹਨਾਂ ਦੇ ਚੰਗੇ ਕੀਤੇ ਹੋਏ ਕੰਮਾਂ ਦੀਆਂ ਦੁਆਵਾਂ ਗੀਆਂ, ਜੋ ਉਹਨਾਂ ਨੂੰ ਖਾਤਰ ਦੁਆਵਾਂ ਕਰਦੇ, ਕਿਉਂਕਿ ਉਹਨਾਂ ਨੇ ਬਹੁਤ ਚੰਗੇ ਡੱਲੇਵਾਲ ਸਾਹਿਬ ਨੇ ਪਹਿਲਾਂ ਕੰਮ ਕੀਤੇ, ਅੱਜ ਵੀ ਕਰ ਰਹੇ ਨੇ। ਪਰ ਮੈਂ ਇੱਕ ਗੱਲ ਕਹਿੰਦਾ ਵੀ ਇਹ 46 ਦਿਨਾਂ ਤੋਂ ਵੀ ਆਏ ਨੇ ਤੇ ਹੁਣ 15 ਤਰੀਕ ਉਹਨਾਂ ਨੇ ਫੇਰ ਰੱਖਤੀ ਵੀ 15 ਤਰੀਕ ਨੂੰ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਕੋਈ ਕਰੜਾ ਫੈਸਲਾ ਲਓ, ਤੁਸੀਂ ਆ ਕੇ ਇੱਥੇ ਬੈਠੋ, ਨਹੀਂ ਇਹ ਇੱਥੇ ਸੜਕ ਤੇ ਬੈਠਣਾ, ਕੋਈ ਹੋਰ ਬੜੀਆਂ ਜਾਂਦੀਆਂ, ਤੁਸੀਂ ਦਿੱਲੀ ਨੂੰ ਕੂਚ ਕਰੋ। ਪਰ ਡੱਲੇਵਾਲ ਸਾਹਿਬ ਦਾ ਬੇਨਤੀ ਹੱਥ ਬੰਨ੍ਹ ਕੇ ਵੀ ਸਾਥ ਦਿਓ, ਕਿਉਂਕਿ ਜੇ ਕੇਰਾਂ ਪਾਣੀ ਥਲਾਂ ਦੀ ਪੁਲਾਂ ਥਲਾਂ ਦੀ ਪਾਣੀ ਟੱਪ ਜੇ ਨਾ, ਤੇ ਉਹ ਛੇਤੀ ਛੇਤੀ ਫਿਰ ਮੁੜਦਾ ਨਹੀਂ ਹੁੰਦਾ। ਬੇਨਤੀ ਆ ਵੀ ਕਿਤੇ ਟਾਈਮ ਨਾ ਟਪਾ ਦਿਓ, ਇਹੋ ਜਿਹਾ ਹੀਰਾ ਲੀਡਰ ਨਾ ਗਮਾ ਦਿਓ, ਸਾਥ ਦਿਓ। ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ।
ਮੈਂ ਇੱਥੇ ਗੱਲ ਕਰਨਾ ਨਹੀਂ ਚਾਹੁੰਦਾ, ਪਰ ਗੱਲ ਬਾਰ-ਬਾਰ ਫਿਰ ਦਿਮਾਗ ਦੇ ਵਿੱਚ ਆ ਜਾਂਦੀ ਆ ਕਿ ਚਲੋ ਬਾਕੀ ਤਾਂ ਆ ਗਏ, ਇੱਕ ਖੁੰਡੇ ਵਾਲਾ ਰੁਲਦੂ ਸਿੰਘ ਮਾਨਸਾ ਬੜੇ ਬਿਆਨ ਦਿੱਤੇ ਪਹਿਲਾਂ, ਕਹਿੰਦੇ ਮੈਨੂੰ ਕਿਹੜਾ ਪੁੱਛ ਕੇ ਬੈਠੇ ਆ ਜਗਜੀਤ ਸਿੰਘ ਡੱਲੇਵਾਲ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਬਾਈ ਜੀ, ਉਹਨਾਂ ਨੇ ਕੱਲ ਮਹਾਪੰਚਾਇਤ, ਕੱਲ੍ਹ ਹੀ ਸੀ ਨਾ, ਕੱਲ ਮਹਾਪੰਚਾਇਤ ਕਰੀ ਆ, ਉੱਥੋਂ ਵੀ ਉਹਨਾਂ ਨੇ ਇੱਕ ਬਿਆਨ ਆਪਣੇ ਆਪ ਮੰਨ ਕੇ ਚੱਲ ਆਪਣੀ ਸਟੇਜ ਤੋਂ ਅਨਾਉਂਸ ਕੀਤਾ ਗਾ। ਉਹਨਾਂ ਨੇ ਇਹੀ ਗੱਲ ਕਹੀ ਆ ਵੀ ਅੱਜ ਤੋਂ ਬਾਅਦ ਕੋਈ ਵੀ ਬੰਦਾ ਡੱਲੇਵਾਲ ਸਾਹਿਬ ਸ਼ੰਭੂ ਜਾਂ ਖਨੌਰੀ ਦੇ ਉੱਤੇ ਕੋਈ ਗਲਤ ਬਿਆਨ ਬਾਜੀ ਨਾ ਕਰੇ। ਉਹ ਆਪਦੇ ਆਪ ਮੰਨਿਆ, ਪਹਿਲਾਂ ਗਲਤ ਬਿਆਨ ਉਹਨਾਂ ਨੇ ਦਿੱਤੇ ਆ, ਉਹ ਕੱਲ ਆਪਣੇ ਆਪ ਮੰਨਿਆ।
ਇਹ ਲੋਕਾਂ ਦਾ ਦਬਾਅ ਸੀ।
ਹਾਂ, ਲੋਕਾਂ ਦਾ ਦਬਾਅ, ਲੋਕਾਂ ਦਾ ਪ੍ਰੈਸ਼ਰ ਆ, ਡੱਲੇਵਾਲ ਸਾਹਿਬ ਦਾ ਦਬਾਅ, ਡੱਲੇਵਾਲ ਸਾਹਿਬ ਦੀ ਜਿਹੜੀ ਸੋਚ ਆ ਉਹਦਾ ਦਬਾਅ, ਕਿਉਂਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਆਪਣੇ ਪਰਿਵਾਰ ਨੂੰ ਤਿਆਗ ਕੇ ਬੈਠੇ ਆ। ਆਪਣੇ ਪੋਤਾ ਦੇਖੋ, ਛੋਟਾ ਜਿਹਾ ਬੱਚਾ ਗਾ, ਭਾਵੁਕ ਹੋ ਜਾਂਦਾ ਜਦੋਂ ਵੀਡੀਓ ਦੇਖਦੇ ਆ, ਕਿਹਨੂੰ ਨਹੀਂ ਚੰਗਾ ਲੱਗਦਾ? ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਪੁੱਤ ਨਾਲੋਂ ਪੋਤਾ ਵੱਧ ਪਿਆਰਾ। ਤੁਸੀਂ ਇਹ ਦੇਖੋ ਵੀ ਉਹਨਾਂ ਦਾ ਸਾਥ ਛੱਡਣਾ ਇੱਕ ਮੰਨ ਕੇ ਚਲੋ ਵੀ ਜ਼ਿੰਦਗੀ ਦੇ ਜਮਾਂ ਬੈਕਫੁੱਟ ਤੇ ਚਲੇ ਗਏ, ਕਦੋਂ ਵੀ ਕੁਝ ਹੋ ਸਕਦਾ ਹੈਗਾ। ਇਹ ਕੋਈ ਕੋਈ ਆਪਣੀ ਜ਼ਿੰਦਗੀ ਲੋਕਾਂ ਲਈ ਵਾਰ ਸਕਦਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਬਾਕੀ ਅਸੀਂ ਕਹਿੰਦੇ ਵੀ ਸਾਡੇ ਵੱਡੇ ਵਡੇਰੇ ਨੇ, ਅਸੀਂ ਰੁਲਦੂ ਜੀ ਨੂੰ ਵੀ ਕਹਿੰਦੇ ਵੱਡੇ ਵਡੇਰੇ ਨੇ, ਠੀਕ ਆ ਜੀ, ਜੋ ਵੀ ਬਿਆਨਬਾਜ਼ੀ ਦਿੱਤੀ ਕੋਈ ਗੱਲ ਨਹੀਂ ਦੇਤੀ, ਪਰ ਤੁਸੀਂ ਜੁੜੋ ਨਾਲ। ਜੇ ਨਹੀਂ ਇੱਥੇ ਚੰਗਾ ਲੱਗਦਾ ਕਿਸੇ ਹੋਰ ਪਾਸੇ ਬਹਿ ਜਾਓ, ਰੋਸ ਕਰੋ। ਰੋਸ ਕਰਨਾ ਜ਼ਰੂਰੀ ਆ, ਕਿਉਂਕਿ ਛੇਤੀ ਛੇਤੀ ਮੋਰਚੇ ਵਿੱਢੇ ਨਹੀਂ ਜਾਂਦੇ। ਜਦੋਂ ਵਿੱਢੇ ਜਾਂਦੇ ਨੇ ਉਹਨੂੰ ਪੂਰ ਚੜਾਉਣ ਖਾਤਰ ਜ਼ੋਰ ਸਾਰਿਆਂ ਨੂੰ ਲਾਉਣਾ ਪੈਂਦਾ, ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਦੁਸ਼ਮਣ ਬਹੁਤ ਵੱਡਾ ਹੈਗਾ ਆਪਣਾ, ਸੈਂਟਰ ਨਾਲ ਮੁਕਾਬਲਾ, ਆਲ ਵਰਲਡ ਦੀਆਂ ਸਰਕਾਰਾਂ ਨਾਲ ਮੁਕਾਬਲਾ ਇਹ, ਠੀਕ ਹੈ ਨਾ? ਜੇ ਇਕੱਠੇ ਰਲ ਕੇ ਚੱਲਾਂਗੇ ਤਾਂ ਕੁਛ ਨਾ ਕੁਛ ਲੈ ਮਰਾਂਗੇ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਪਰਸੋਂ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਕੀ ਛਿੱਤਰ ਪਿਆ, ਗੁਰੂ ਗ੍ਰੰਥ ਸਾਹਿਬ ਸਵਾਰੀ ਵੀ ਨਹੀਂ ਛੱਡੀ, ਉੱਥੇ ਵੀ ਗੋਲੇ ਚਲਾਏ ਗਏ ਨੇ।
ਜਾਪ ਕਰ ਰਹੇ ਸੀ ਉਹਨਾਂ ਤੇ ਵੀ।
ਹਾਂ, ਉਹਨਾਂ ਤੇ ਵੀ ਗੋਲੇ ਚਲਾਈ ਗਏ ਆ। ਤੇ ਉਹ ਦਿਨ ਦੂਰ ਨਹੀਂ ਜਦੋਂ ਆਪ ਨੂੰ ਘਰੇ ਵੜ ਵੜ ਖੱਲਾ ਕਰਨਗੇ, ਕੁੱਟਾ ਕਰਨਗੇ। ਇੱਕ ਪੰਜਾਬ ਆ ਜਿਹੜਾ ਹਰ ਇੱਕ ਮੁੱਦੇ ਦੇ ਵਿੱਚ ਆਵਾਜ਼ ਚੱਕਦਾ, ਉਦੋਂ ਬਾਅਦ ਹਰਿਆਣਾ ਆਉਂਦਾ ਤੇ ਉਦੋਂ ਬਾਅਦ ਸਾਰੇ ਸਟੇਟ ਆਉਂਦੇ ਆ। ਹਰਿਆਣਾ ਪੰਜਾਬ ਦੋਵੇਂ ਇਕੱਠੇ ਨੇ, ਇਹ ਆਪਸ ਵਿੱਚ ਸਹਿਚਾਰ ਨਾਲ ਚੱਲਦੇ ਆ। ਮੈਂ ਹੁਣ ਵੀ ਬੇਨਤੀ ਕਰਦਾ ਯਾਰ ਵੀ ਲੜੋ, ਇਹ ਆਪ ਦੀ ਲੜਾਈ ਲਈ ਨਹੀਂ ਲੜ ਰਹੇ, ਹਰ ਇੱਕ ਕਿਸਾਨ ਦੀ ਲੜਾਈ ਲਈ ਲੜਾਈ ਲੜ ਰਹੇ ਨੇ। ਕੋਈ ਇਹ ਨਹੀਂ ਹੈਗਾ ਵੀ ਆ ਇਕੱਲੇ ਮੇਰੇ ਘਰ ਨੂੰ MSP ਚਾਹੀਦੀ ਆ, ਵੀ ਮੇਰੇ ਘਰ ਨੂੰ MSP ਚਾਹੀਦੀ ਆ। ਇਹ ਆਲ ਕਿਸਾਨ ਖਾਤਰ ਲੜ ਰਹੇ ਨੇ। ਜੇ ਵੇਲਾ ਹੱਥੋਂ ਲੰਘ ਗਿਆ, ਮੁੜ ਕੇ ਜਿਹੜੇ ਮੋਰਚੇ ਨਹੀਂ ਇਕੱਠੇ ਹੁੰਦੇ, ਵੇਲਾ ਹੱਥੋਂ ਲੰਘ ਗਿਆ, ਮੁੜ ਕੇ ਕਦੇ ਹੱਥ ਨਹੀਂ ਆਉਣਾ। ਪਹਿਲੀ ਗੱਲ ਤਾਂ ਇਹੋ ਜਿਹਾ ਲੀਡਰ ਹੀ ਨਹੀਂ ਮਿਲਣਾ। ਅਸੀਂ ਕਹਿੰਦੇ ਵੀ ਅਸੀਂ ਡੱਲੇਵਾਲ ਸਾਹਿਬ ਦੀ ਸੋਚ ਨੂੰ ਸਪੋਰਟ ਕਰਦੇ ਹਾਂ। ਦੇਖੋ ਕਿੰਨੇ ਬਾਈ ਬਜ਼ੁਰਗ ਬੈਠੇ ਆ, ਮੁੰਡੇ ਬੈਠੇ, ਯੁਵਾ, ਮਾਤਾ ਭੈਣਾਂ ਵੀ ਬੈਠੀਆਂ ਗਈਆਂ। ਇਹ ਡੱਲੇਵਾਲ ਸਾਹਿਬ ਦੀ ਸੋਚ ਦੇ ਸਮਰਥ ਆ ਸਾਰੇ। ਅਸੀਂ ਉਹਨਾਂ ਦੇ ਰਿਣੀ ਰਹਾਂਗੇ ਜੋ ਸਾਡੇ ਖਾਤਰ ਐਡਾ ਵੱਡਾ ਸਟੈਂਡ ਲੈ ਕੇ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾ ਕੇ ਬੈਠੇ ਹੋਏ ਆ।
ਭਾਈ ਜੀ, ਜਿਸ ਤਰੀਕੇ ਦੇ ਨਾਲ 4 ਨੂੰ ਇਕੱਠ ਹੋਇਆ ਸੀ, ਉਸ ਇਕੱਠ ਤੋਂ ਬਾਅਦ ਬਹੁਤ ਜ਼ਿਆਦਾ ਦਬਾਅ ਬਣਿਆ। ਹਾਲਾਂਕਿ ਕੇਂਦਰ ਦੇ ਉੱਤੇ ਵੀ ਬਣਿਆ, ਪਰ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਦਬਾਅ ਬਣਿਆ ਸੀ ਉਹ ਤਾਂ ਬਿਲਕੁਲ ਸਾਫ਼ ਜੱਗ ਜ਼ਾਹਿਰ ਹੀ ਹੋ ਚੁੱਕਿਆ।
ਪੰਜਾਬ ਸਰਕਾਰ ਤਾਂ ਬਈ ਯਾਰ ਕਠਪੁਤਲੀ ਆ ਉਹਨਾਂ ਦੀ ਯਾਰ। ਉਹ ਤਾਂ ਜਿਵੇਂ ਕਹਿੰਦੇ ਸਿਆਣਿਆਂ ਦੀ ਕਹਾਵਤ ਹੁੰਦੀ ਹੈ ਨਾ, ਕਹਿੰਦੇ ਜਦੋਂ ਭੇਡ ਮੁੰਨਦੇ ਹੁੰਦੇ ਆ ਉਹਨੂੰ ਦੱਬ ਕੇ ਰੱਖਣਾ ਪੈਂਦਾ ਹੁੰਦਾ। ਉਹ ਦੱਬਣ ਦੇ ਬਜਾਏ ਨਾ ਅੱਖ ਤੇ, ਮੈਂ ਮੁੰਦੀਆਂ ਦੇਖੀਆਂ ਨਾ ਪਿੰਡਾਂ, ਸਾਡੇ ਪਿੰਡ ਹੈਗੀਆਂ, ਉਹ ਅੱਖ ਤੇ ਫਿੱਡਾ ਮੁੱਦਾ ਮਾਰ ਦਿੰਦੇ ਆ, ਉਹਨੂੰ ਐਂ ਹੁੰਦਾ ਮੈਨੂੰ ਦੱਬੀ ਪਏ ਆ। ਇਹ ਪੰਜਾਬ ਸਰਕਾਰ ਦਾ ਤਾਂ ਆਹ ਕੰਮ ਆ। ਉਹਨੂੰ ਮੋਦੀ ਨੇ ਕੇਰਾਂ ਦੱਬ ਕੇ ਅੱਖ ਤੇ ਫਿੱਡਾ ਮੁੱਦਾ ਮਾਰਤਾ। ਉਹ ਨਾ ਚੂੰ ਨਾ ਮੈਂ, ਉਹ ਬੈਠੇ ਆ, ਆਉਂਦੇ ਆ, ਚਾਰ ਮੁਲਾਜ਼ਮ ਇੱਥੋਂ ਮੁੜ ਜਾਂਦੇ ਆ। ਜੇ ਉਹਨਾਂ ਨੂੰ ਕੋਈ ਗੱਲ ਪੁੱਛੀਏ, ਪਰਸੋਂ ਇੱਥੇ ਪੱਤਰਕਾਰਾਂ ਨੇ ਗੱਲ ਪੁੱਛੀ ਵੀ ਤੁਹਾਡਾ ਕੋਈ ਸੈਂਟਰ ਨਾਲ ਰਾਬਤਾ ਹੋਇਆ, ਅੱਗੇ ਇਹਦੇ ਬਾਰੇ ਗੱਲ ਫੇਰ ਕਰਾਂਗੇ। ਯਾਰ ਇਹ ਗੱਲਾਂ ਬਹੁਤ ਵੱਡੀਆਂ ਯਾਰ, ਤੁਹਾਨੂੰ 3 ਕਰੋੜ ਜਨਤਾ ਨੇ ਚੁਣਿਆ ਯਾਰ, ਤੁਹਾਡੇ ਤੇ ਮਾਣ ਕਰਿਆ ਯਾਰ। ਇਹ ਕੁਝ ਨਾ ਕੁਝ ਮੰਤਰੀ ਤਾਂ ਇਹਦੇ ਵੀ ਖੇਤੀ ਕਰਦੇ ਹੋਣਗੇ। ਭਗਵੰਤ ਮਾਨ ਸਾਹਿਬ ਕਹਿੰਦਾ ਮੈਂ ਪੱਖਿਆਂ ਦੇ ਜੈਨ ਡੋਰੀਆਂ ਪਾਈਆਂ, ਮੈਂ ਪੱਖਿਆਂ ਦੇ ਜੈਨ ਡੋਰੀਆਂ ਪਾਈਆਂ, ਮੈਂ ਖੂਹ 'ਚ ਵੜਿਆ। ਜੇ ਖੂਹ 'ਚ ਵੜਿਆ ਫਿਰ ਉਹਨੂੰ ਇਹ ਵੀ ਪਤਾ ਹੋਊ ਵੀ MSP ਵੀ ਕੀ ਚੀਜ਼ ਆ।
ਉਹ ਕਹਿੰਦੇ ਸਾਡੇ ਹੱਥ 'ਚ ਤਾਂ ਹੈ ਹੀ ਨਹੀਂ, ਮੰਗ ਤਾਂ ਜਿਹੜਾ MSP ਤਾਂ ਕੇਂਦਰ ਨੇ ਦੇਣੀ ਹੈ।
ਤੇ ਫਿਰ ਉਹ ਬੀਬੀ ਐਂ ਕਿਉਂ ਮਾਰਦੀ ਹੁੰਦੀ ਚੁਟਕੀਆਂ ਵੀ 3 ਮਿੰਟਾਂ 'ਚ MSP ਦੇ ਦੂੰ?
ਉਹ ਬਾਅਦ ਦੇ ਵਿੱਚ ਕਹਿੰਦੇ ਮੇਰੇ ਤੋਂ ਜਲਦਬਾਜ਼ੀ 'ਚ ਕਹਿੰਦੇ ਜਜ਼ਬਾਤਾਂ 'ਚ ਬਹਿ ਕੇ ਕਿਹਾ ਗਿਆ।
ਤੇ ਮੈਂ ਨਾ ਇੱਥੇ ਕਹਿਤਾ ਕਿਸੇ ਨੂੰ ਗਲਤ ਬਿਆਨ ਦੇਤਾ, ਮੈਂ ਨਾ ਟਿੱਪਣੀ ਦਿੱਤੀ, ਮੇਰੇ ਤੇ ਕੋਈ ਦਬਾਅ ਹੈ? ਉਦੋਂ ਤਾਂ ਇੱਕ ਆਮ ਨਾਗਰਿਕ ਹੀ ਸੀ ਉਹ, ਜਿੱਦਾਂ ਹੁਣ ਆਪਾਂ ਆਮ ਨਾਗਰਿਕ ਇੱਕ, ਉਦੋਂ ਤਾਂ ਬੀਬਾ ਜੀ, ਇੱਕ ਮਿੰਟ ਜੀ, ਇੱਕ ਮਿੰਟ, ਉਦੋਂ ਤਾਂ ਬੀਬਾ ਜੀ ਇੱਕ ਆਮ ਨਾਗਰਿਕ ਸੀ। ਹੁਣ ਮੇਰੇ ਕਿਹੜਾ ਗਲ ਤੇ ਤਲਵਾਰ ਫੜੀ ਹੈ ਵੀ ਮੈਂ ਕਿਸੇ SKM ਵਾਲੇ ਨੂੰ ਜਾਂ ਕਿਸੇ ਜਥੇਬੰਦੀ ਨੂੰ ਮੈਂ ਗਲਤ ਬੋਲੂੰਗਾ? ਮੇਰੇ ਗਲ ਤੇ ਤਲਵਾਰ ਧਰੀ ਹੈ, ਸਵਾਲ ਤਾਂ ਤੁਸੀਂ ਮੇਰੇ ਤੋਂ ਪੁੱਛ ਰਹੇ ਹੋ।
ਉਹ ਐਂ ਕਰਨਾ ਸੌਖਾ ਹੈਗਾ ਵੀਰ ਮੇਰਿਆ, ਪਰ ਜਦੋਂ ਨਿਬੜਨਾ ਪੈਂਦਾ ਉਦੋਂ ਔਖਾ ਹੋ ਜਾਂਦਾ। ਮੈਂ ਇਹੀ ਗੱਲ ਕਹਿੰਦਾ ਵੀ ਇਹ ਸਰਕਾਰ ਨਾ ਜਿਹੜੀ ਭਗਵੰਤ ਮਾਨ, ਮੇਰੀ ਹਾਸੀ ਨਿਕਲਿਆ, ਇਹ ਭਗਵੰਤ ਮਾਨ ਇਹ ਭੰਡਾਂ ਦੀ ਸਰਕਾਰ ਆ। ਇਹਨਾਂ ਦੇ ਦਿਖਾਉਣ ਵਾਲੇ ਦੰਦ ਹੋਰ ਆ, ਕਿਉਂਕਿ ਸੋਸ਼ਲ ਮੀਡੀਆ ਤੇ ਦਿਖਾਉਣ ਵਾਲੇ ਦੰਦ ਕੁਝ ਹੋਰ ਹੁੰਦੇ ਆ, ਖਾਣ ਵਾਲੇ ਕੁਝ ਹੋਰ ਹੁੰਦੇ ਆ।
ਯਾਨੀ ਕਿ ਸੋਸ਼ਲ ਮੀਡੀਆ ਤੋਂ ਹੀ ਕਹਿੰਦੇ ਸਰਕਾਰ ਬਣਾਈ ਹੈ ਇਹ।
ਮੈਂ ਉਹੀ ਗੱਲ ਕਹਿੰਦਾ ਵੀ ਦੋ ਪ੍ਰਕਾਰ ਦੇ ਦੰਦ ਹੁੰਦੇ ਆ, ਹਾਥੀ ਵਾਲੇ ਦੰਦ ਹੁੰਦੇ ਸੋਸ਼ਲ ਮੀਡੀਆ ਵਾਲੇ, ਮੈਂ ਵੀ ਉਹਨਾਂ ਚੋਂ ਇੱਕ ਆ। ਖਾਣ ਵਾਲੇ ਹੋਰ ਹੁੰਦੇ ਆ, ਦਿਖਾਉਣ ਵਾਲੇ ਹੋਰ ਹੁੰਦੇ ਆ। ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਮੈਂ ਕਹਿੰਦਾ ਵੀ 2 ਸਾਲ ਭਗਵੰਤ ਮਾਨ ਦੇ ਰਹਿ ਗਏ, ਹੁਣ ਵੀ ਕਿਸਾਨਾਂ ਦਾ ਹੋ ਕੇ ਚੱਲੇ ਨਾ, ਠੀਕ ਹੈ, ਹੁਣ ਵੀ ਹੋ ਕੇ ਚੱਲੇ। ਸ਼ੁਭਕਰਨ ਦੀ ਹੱਤਿਆ ਕਰੀ, ਸ਼ਹੀਦ ਕਰਿਆ ਗਿਆ ਇੱਥੇ, ਕਿਉਂ ਉਹ ਪੰਜਾਬ ਦੇ ਵਿੱਚ ਆ ਕੇ ਮਾਰਿਆ ਗਿਆ? ਉਹ ਤਾਂ ਉਹਨਾਂ ਦੇ ਹੱਥ ਸੀ ਨਾ, ਪਰਚਾ ਤਾਂ ਦੇਣਾ ਚਾਹੀਦਾ ਸੀ ਨਾ ਕਿਸੇ ਤੇ।
ਅਣਪਛਾਤੇ ਦੇ ਪਰਚਾ, ਇਹ ਤਾਂ ਪੁਲਿਸ ਕਦੇ ਅਣਪਛਾਤੀ ਹੋਈ ਹੈ।
ਤੇ ਜਿਹੜੇ ਚੱਕ ਕੇ ਮੁੰਡੇ ਲੈ ਕੇ ਗਏ ਨੇ, ਆਪਣਾ ਪ੍ਰਿਤਪਾਲ ਮੁੰਡਾ ਲੈ ਕੇ ਗਏ ਨੇ, ਤੇ ਉਹਨੇ ਤਾਂ ਪੁਲਿਸ ਵਾਲੇ ਵੀ ਦੱਸੇ ਫਲਾਣਾ ਫਲਾਣਾ ਚੱਕ ਕੇ ਲੈ ਗਏ ਨੇ, ਆਹ ਬੰਦੇ ਆ। ਉਹ ਅੱਜ ਵੀ ਸਿਆਣ ਦੇ ਇੱਥੇ ਖੜਾ ਕੇ ਪੁੱਛਣੇ ਹੁਣ, ਤੇ ਫੇਰ ਉਹ ਤਾਂ ਜਾਗਦਾ ਜਿਉਂਦਾ, ਜਿਹੜਾ ਮੁੰਡੇ ਦਾ ਗੱਟੇ 'ਚ ਪਾ ਕੇ ਲੈ ਗਿਆ ਉਹ ਤਾਂ ਜਾਗਦਾ ਜਿਉਂਦਾ ਨਾ, ਠੀਕ ਹੈ ਨਾ। ਅਣਪਛਾਤਿਆਂ ਦੇ ਪਤਾ, ਅਣਪਛਾਤਿਆਂ ਦੇ ਕੋਈ ਮਰਜ਼ੀ ਪਾ ਦਿਓ। ਮੈਂ ਉਹੀ ਗੱਲ ਕਹਿਣਾਗਾ, ਵੋਟਾਂ ਵੇਲੇ ਅਣਪਛਾਤਿਆਂ ਦੇ ਕਿਉਂ ਨਹੀਂ ਪੈਂਦਾ? ਆਹ ਸਰਪੰਚੀ ਦੀਆਂ ਵੋਟਾਂ ਪੈ ਕੇ ਹਟੀਆਂ, ਉਦੋਂ ਅਣਪਛਾਤਿਆਂ ਦੇ ਕਿਉਂ ਨਹੀਂ ਪਾਉਂਦਾ? ਨਾ ਦੇਖ ਦੇਖ ਵੀ ਆਹ ਸਾਡੇ ਉਲਟ ਚੱਲਦਾ, ਇਹਤੇ ਪਰਚਾ ਪਾਓ, ਆਹ ਸਾਡੇ ਆਹ ਕਰਦਾ, ਇਹਦੇ ਤੇ ਪੂਰਾ ਦਬਸ਼ ਲਾਓ। ਸਰਪੰਚ ਤੋਂ ਉਹਨੂੰ ਖਾਤਰ ਜ਼ੋਰ ਲੱਗਿਆ ਇਹਨਾਂ ਦਾ ਪੂਰਾ, ਪਰ ਕਿਸਾਨਾਂ ਬਾਰੇ ਨਹੀਂ ਲੱਗ ਰਿਹਾ ਯਾਰ, ਕੀ ਗੱਲ ਆ?
ਇੱਥੇ ਲੋਕਾਂ ਨੂੰ ਵੀ ਤੁਸੀਂ ਕਸੂਰਵਾਰ ਮੰਨਦੇ ਹੋ, ਲੋਕਾਂ 'ਚ ਵੀ ਕਮੀਆਂ ਨੇ।
ਕਿਉਂ? ਮੈਂ ਉਹੀ ਗੱਲ ਕਹਿਣਾ, ਹੁਣ ਵੀ ਲੋਕ ਨਾ ਹੱਥ ਨੇ ਪਊਆ ਲਾ ਕੇ ਪਿੰਡਾਂ ਦੇ ਗਰੁੱਪ ਅਕਸਰ ਬਣੇ ਹੁੰਦੇ ਆ। ਮੈਂ ਕੋਈ ਕਹਿਣੋਂ ਡਰਦਾ ਨਹੀਂ, ਆਪਾਂ ਨੂੰ ਡਰ ਨਹੀਂ ਆਪਾਂ ਦੀ ਗੱਲ। ਮੈਂ ਫਲਾਨੀ ਪਾਰਟੀ ਦਾ, ਮੈਂ ਪਊਆ ਲਾ ਕੇ ਸਾਡੇ ਪਿੰਡ ਦੇ ਗਰੁੱਪਾਂ 'ਚ ਵੀ ਹੁੰਦੀਆਂ ਤੂੰ ਤੂੰ ਮੈਂ, ਤੁਹਾਡੇ ਨੇ ਆਹ ਕਰਤਾ, ਸਾਡੇ ਨੇ ਆਹ ਕਰਤਾ। ਸਾਡਾ ਇੱਥੇ ਕੋਈ ਨਹੀਂ, ਆਪਣੀਆਂ ਸਿਰਫ ਕਿਸਾਨ ਜਥੇਬੰਦੀਆਂ ਗੀਆਂ, ਠੀਕ ਹੈ। ਡੱਲੇਵਾਲ ਸਾਹਿਬ ਨੇ ਜੋ ਆਪਣੇ ਨਾਲ ਅੱਜ ਖੜੇ ਆ, ਹਰ ਇੱਕ ਥਾਂ ਤੇ ਖੜਦੇ ਆ, ਕੋਈ ਵੀ ਚੀਜ਼ ਹੋਵੇ, ਇਹ ਨਹੀਂ ਹੈਗਾ ਵੀ ਅੱਜ ਇੱਥੇ ਆ, ਲੋਕਲ ਵੀ ਇਦੋਂ ਪਹਿਲਾਂ ਵੀ ਹਰ ਥਾਂ ਖੜਦੇ ਰਹੇ ਨੇ। ਮੈਂ 3 ਸਾਲ ਪ੍ਰਧਾਨ ਰਿਹਾ ਦੋ ਜ਼ਿਲ੍ਹਿਆਂ ਦਾ, ਬਠਿੰਡਾ ਮਾਨਸਾ ਜ਼ਿਲ੍ਹੇ ਦਾ ਕਮੈਨ ਯੂਨੀਅਨ ਦਾ ਪ੍ਰਧਾਨ ਰਿਹਾ। ਮੇਰਾ ਕਮੈਨ ਵਾਲੇ ਉਦੋਂ ਪਿੱਛੇ ਹਟ ਕੇ ਸਾਥ ਨਹੀਂ ਦਿੱਤਾ, ਪਰ ਡੱਲੇਵਾਲ ਸਾਹਿਬ ਦੀ ਫਰਮ ਨੇ ਮੇਰਾ ਸਾਥ ਦਿੱਤਾ। 3 ਜਣਿਆਂ ਦੇ ਢੈਪੀ ਪਰਚਾ ਪੈ ਗਿਆ, ਮਹੀਨਾ ਇਹਨਾਂ ਨੇ ਸਾਡੇ ਲਈ ਲੜੇ ਨਾ, ਕੰਬਾਈਨ ਵਾਲੇ ਲਈ ਰੁਪਈਏ ਤਾਂ ਅਸੀਂ ਕਮਾਏ ਨਾ। 3 ਮਹੀਨਾ ਇਹਨਾਂ ਨੇ 3 ਜਣੇ ਢੈਪੀ ਪਿੰਡ, ਮਹੀਨਾ ਭਿੱਖੀ ਉੱਥੇ ਥਾਣੇ ਮੂਹਰੇ ਬਹਿ ਕੇ ਧਰਨਾ ਦਿੱਤਾ, 3 ਜਣਿਆਂ ਤੇ ਜਿਹੜਾ ਪਰਚਾ ਪਾਇਆ ਸੀ ਉਹ ਰੱਦ ਕਰਾਇਆ। ਲੈ ਹਰ ਇੱਕ ਲਈ ਲੜਦੇ ਆ, ਆਪਾਂ ਨੂੰ ਇਹਨਾਂ ਸਾਥ ਦੇਣਾ ਚਾਹੀਦਾ। ਐਮਐਲਏ ਤੋਂ ਕੀ, ਮੰਤਰੀਆਂ ਤੋਂ ਕੀ ਲੈ ਲਾਂਗੇ? ਉਹਨਾਂ ਪੱਲੇ ਤਾਂ ਆਪ ਹੀ ਕੁਛ ਨਹੀਂ, ਭਗਵੰਤ ਮਾਨ ਪੱਲੇ ਕੁਛ ਨਹੀਂ, ਤਾਂ ਐਮਐਲਏ ਤੋਂ ਆਪਾਂ ਕੀ ਲੈ ਲਾਂਗੇ? ਤੂੰ ਦੱਸ ਦੋ ਵੀ ਕੋਈ ਵਿਕਾਸ ਕਰਤਾ ਹੋਵੇ। ਮੇਰੇ ਪਿੰਡ ਤੋਂ ਸੜਕ ਕੋਈ ਬਣੀ ਨਹੀਂ, ਜਾਂ ਮੇਰਾ ਮੌੜ ਮੰਡੀ ਸ਼ਹਿਰ ਆ, ਜਾ ਕੇ ਦੇਖ ਲਓ, ਇੰਨਾ ਨਾ ਸੀਵਰੇਜ ਪਾਣੀ ਖੜਾ, ਮਾਨਸਾ 'ਚ ਵਗ ਜਾਓ, ਇੰਨਾ ਨਾ।
ਗੱਲਾਂ ਤਾਂ ਬੜੀਆਂ ਕਹਿੰਦੇ ਬਦਲਾਅ ਬਹੁਤ ਕਰਤਾ।
ਬਦਲਾਅ ਕੀ ਕਰਦਾ? ਬਦਲਾਅ ਕਰਤਾ ਦਿੱਤਾ, ਵਿਆਹ ਹੋ ਗਏ ਸਾਰਿਆਂ ਦੇ, ਜਿਹਦਾ ਚਿੱਤ ਕਰਾਉਂਦਾ ਕਰਾ ਲੈਂਦਾਗਾ, ਵਿਆਹ ਹੋ ਗਿਆ। ਇਦੋਂ ਵੱਡਾ ਬਦਲਾਅ ਕੀ ਹੋਊ? ਬਦਲਾਅ ਕਰ ਦਿੱਤਾ, ਲੋਕਾਂ ਦੇ ਛਿੱਤਰ ਪੈਣ ਲੱਗ ਗਏ। ਇਹਨਾਂ ਨੂੰ ਤਾਂ ਅਕਾਲੀਆਂ ਨੂੰ ਵੀ ਚੰਗਾ, ਮੈਂ ਕਿਸੇ ਤਰਫਦਾਰੀ ਨਹੀਂ ਕਰਦਾ, ਇਹਨਾਂ ਨੇ ਤਾਂ ਅਕਾਲੀਆਂ ਨੂੰ ਵੀ ਚੰਗਾ ਕਵਾਤਾ।
ਠੀਕ ਹੈ ਨਾ? ਇੰਨੇ ਪਰਚੇ ਤਾਂ ਉਹਨਾਂ ਨੇ ਪਵਾਏ ਜਿੰਨੇ ਹੁਣ ਪਵਾ ਰਹੇ ਨੇ। ਇਹ ਸੈਂਟਰ ਦੇ ਦਬਾਅ ਥੱਲੇ ਸਰਕਾਰ ਆ ਗਈ, ਸੈਂਟਰ ਦੇ ਦਬਾਅ ਥੱਲੇ ਸਰਕਾਰ ਆ ਗਈ, ਸਰਕਾਰ ਨੇ ਗੋਡੇ ਟੇਕ ਤੇ। ਉੱਥੇ ਗੱਲ ਕਹਿੰਦਾ ਸੌ ਹੱਥ ਰੱਸਾ ਸਿਰ ਤੇ ਗੰਢ, ਅੱਖ ਤੇ ਫਿੱਡਾ ਮੂਧਾ ਵੱਜ ਗਿਆ। ਹੁਣ ਉਹਨਾਂ ਨੂੰ ਇਹ ਆ ਵੀ ਸਾਨੂੰ ਦੱਬੀ ਪਏ ਆ, ਮੋਦੀ ਹੋਰੇ ਆਪਦੇ ਕੰਮ ਲੱਗ ਗਏ, ਇਹਨਾਂ ਨੂੰ ਦੱਬ ਲਿਆ, ਅੱਖ ਤੇ ਫਿੱਡਾ ਮੂਧਾ ਮਾਰਤਾ, ਕੰਮ ਨਿਬੜ ਗਿਆ। ਇਹ ਸੈਂਟਰ ਨਾਲ ਘਿਓ ਖਿਚੜੀ ਨੇ, ਫੋਨ ਤੇ ਗੱਲਾਂ ਵੀ ਹੁੰਦੀਆਂ, ਸਾਰਾ ਕੁਝ ਹੁੰਦਾ, ਤਾਂ ਹੀ ਨਹੀਂ ਮੁੰਡੀ ਹਿਲਾ ਰਿਹਾ, ਤਾਂ ਹੀ ਨਹੀਂ ਕੋਈ ਕਹਿ ਰਿਹਾ, ਬਿਆਨ ਕਰ ਰਿਹਾ। ਇਹ ਕਹਿੰਦੇ ਇੱਕ ਦਿਨ ਪੰਜਾਬ ਬੰਦ ਕਰਿਆ, ਕਹਿੰਦਾ 100 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਇਹ ਬੰਦੇ ਨੇ ਕਿਹਾ ਨਾ 100 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਤੇ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਸੈਂਟਰ ਸਰਕਾਰ ਨੇ ਇੱਕ ਵਾਰੀ ਕਮੇਟੀ ਦਾ ਐਲਾਨ ਕੀਤਾ, ਕਹਿੰਦਾ 5 ਕਰੋੜ ਰੁਪਏ ਸਾਡਾ ਖਰਚਾ ਆ ਗਿਆ। ਸੁਣੋ ਇੱਕ ਗੱਲ ਵੀ 2.5 ਕਰੋੜ ਪੰਜਾਬ ਦੇ ਵੀ, 2.5 ਹਰਿਆਣਾ ਦੇ ਵਿੱਚ, ਚਲੋ ਉਹ ਵੀ ਛੱਡੋ ਪਰੇ। ਜਿਹੜੇ ਆਪਦੀਆਂ ਇਹ ਪ੍ਰਮੋਸ਼ਨਾਂ ਕਰਦਾ, ਥਾਂ ਥਾਂ ਫਲੈਕਸੀਆਂ ਲਾਈਆਂ ਪਈਆਂ ਖੰਭਿਆਂ ਤੇ, ਕੋਈ ਬੱਸ ਨਹੀਂ ਛੱਡੀ। ਅੱਗੇ ਨਾ ਫਿਲਮਾਂ ਫੁਲਮਾਂ ਵਾਲੇ ਐਡ ਕਰਦੇ ਬੱਸ ਵਾਂਗਰ ਲਾ ਕੇ, ਉਹਨਾਂ ਦੇ ਪੋਸਟਰ ਲਾਏ ਗਏ ਨੇ, ਤੇ ਉਹਨਾਂ ਦੇ ਕਿੰਨਾ ਕੁ ਰੁਪਈਆ ਆ ਗਿਆ ਜਿਹੜੇ ਇਸ਼ਤਿਹਾਰ ਦਿੰਦੇ ਆ। ਜੇ ਕੇਜਰੀਵਾਲ ਹੋ ਗਿਆ, ਆਪਣੇ ਹਵਾਈ ਜਹਾਜ਼ਾਂ ਤੇ ਘੁੰਮਦਾ, ਹੈਲੀਕਾਪਟਰਾਂ ਤੇ ਘੁੰਮਦਾ, ਆਪਣੀ ਸਿਕਿਉਰਿਟੀ ਉੱਥੇ ਜਾਂਦੀ ਆ, ਉਹ ਵੀ ਕਿਸੇ ਦੇ ਯਾਦ ਹੋਊ ਵੀ ਕਿੰਨਾ ਕਰਜ਼ਾ ਹੋ ਗਿਆ। 100 ਕਰੋੜ ਦਾ ਨੁਕਸਾਨ ਇੱਕ ਦਿਨ ਦਾ ਗਿਣਾਉਂਦਾ, ਜਿਹੜਾ ਹਜ਼ਾਰਾਂ ਅਰਬਾਂ ਕਰੋੜ ਉੱਥੇ ਚੱਲੀ ਜਾਂਦਾ ਗਾ, ਦਿੱਲੀ 'ਚ ਜਾਈ ਜਾਂਦਾ ਆਪਣਾ, ਉਹ ਕਿੱਥੋਂ ਆ? ਉਹ ਪੰਜਾਬ ਦੀ ਆ ਨਾ। ਪੰਜਾਬ ਦੇ ਵਿੱਚ ਸਸਤਾ ਹੀ ਕਰਤਾ, ਡੀਜ਼ਲ ਤੇ ਵੈਟ ਧਰ ਦਿੰਦੇ ਥੋੜੇ ਚਿਰ ਬਾਅਦ। ਉਹੀ ਗੱਲ ਆ ਗਈ ਬਾਈ, ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਮੈਂ ਕਹਿੰਦਾ ਕੋਈ ਬਿਆਨ ਟੁੱਟਿਆ ਬਿਆਨ ਤਾਂ ਸੀਐਮ ਦੇ ਦੇ ਯਾਰ। ਫੇਰ
ਇੱਕ ਬਿਆਨ ਦਿੱਤਾ ਸੀ, ਕਹਿੰਦੇ ਮੈਂ ਤਾਂ ਪੁਲ ਬਣ ਕੇ ਕੰਮ ਕਰ ਰਿਹਾ ਕਿਸਾਨਾਂ ਦੇ ਲਈ।
ਅੱਛਾ, ਤੇ ਪੁਲ ਬਣ ਕੇ ਕੰਮ ਕਰ ਰਿਹਾ ਤਾਂ ਗਾਹਾਂ ਟੱਪਣ ਵੀ ਦੇਵੇ, ਜਦੋਂ ਪੁਲ ਹੀ ਬਣ ਗਿਆ ਕੋਈ ਤਾਹਾਂ ਦੀ ਟ੍ਰੈਫਿਕ ਤਾਂ ਜਾਣ ਦਿੰਦਾ ਨਹੀਂਗਾ, ਜਿਹੜਾ ਚੜ੍ਹਦਾ ਉਸੇ ਦਾ ਐਕਸੀਡੈਂਟ ਕਰ ਦਿੰਦੇ ਇਹ। ਗੱਲ ਸਮਝ ਤੁਹਾਡੇ ਆਈਗੀ ਨਾ? ਟੱਪਣ ਵੀ ਦੇਵੇ ਜੇ ਪੁਲ ਮੰਨਿਆ ਤੇ ਸੈਂਟਰ ਨੂੰ ਕਹਿ ਨਹੀਂ ਸਕਦਾ ਭਾਈ ਮੇਰੇ ਬੰਦੇ ਆਉਂਦੇ ਇੱਥੇ ਆਉਣ ਦਿਓ ਤੁਸੀਂ। ਜਦੋਂ ਫਰੀਦਕੋਟ ਤੋਂ ਮੋਦੀ ਮੁੜਿਆ, ਮੈਂ ਆਪਾਂ ਤਰਫਦਾਰੀ ਨਹੀਂ ਕਰਦੇ, ਚੰਨੀ ਨੇ ਠਿੱਕ ਹੋ ਕੇ ਹਿੱਕ ਠੋਕ ਕੇ ਆਖਿਆ ਸੀ ਵੀ ਹਾਂ ਭਾਈ ਫਿਰੋਜ਼ਪੁਰ ਤੋਂ, ਉਦੋਂ ਹਿੱਕ ਠੋਕ ਕੇ ਖੜਾ ਸੀ ਉਹ।
ਬਿਲਕੁਲ,
ਹੁਣ ਵੀ ਸਦਨ ਦੇ ਵਿੱਚ ਜਾ ਕੇ ਉਹਨੇ ਮੁੱਦਾ ਚੱਕਿਆ। ਮੈਂ ਕੋਈ ਤਰਫਦਾਰੀ ਨਹੀਂ ਕਰਦਾ, ਕੋਈ ਮੇਰੀ ਮਾਸੀ ਦਾ ਮੁੰਡਾ ਨਹੀਂ ਹੈਗਾ ਉਹ ਵੀ ਮੇਰੀ ਮਾਸੀ ਦਾ ਮੁੰਡਾ ਹੋਊਗਾ, ਪਰ ਉਹ ਬੋਲਿਆ ਤਾਂ ਹੈ ਯਾਰ, ਫਿਰ ਚੰਗਾ ਕਿਹਾ ਜਾਂਦਾ ਕਿਸੇ ਨੂੰ। ਹੁਣ ਭਗਵੰਤ ਮਾਨ ਆ, ਇਹਦੇ ਰਾਜ ਸਭਾ 'ਚ ਮੈਂਬਰ ਆ, ਲੋਕ ਸਭਾ 'ਚ ਮੈਂਬਰ ਆ, ਐਮਪੀ ਨੇ 3-4 ਜਿੱਤੇ, ਉਹ ਤਾਂ ਉੱਥੇ ਮੁੱਦੇ ਚੱਕ ਸਕਦੇ ਆ ਜਾ ਕੇ ਯਾਰ। ਆਖਰ ਨੂੰ ਮੁੱਖ ਮੰਤਰੀ ਆ, ਸੀਐਮ ਆ ਪੰਜਾਬ ਦਾ, ਮੋਦੀ ਨੂੰ ਮਿਲਣ ਦਾ ਟਾਈਮ ਤਾਂ ਉਹਦੇ ਕੋਲੇ ਹੋਊਗੀ, ਮੋਦੀ ਤਾਂ ਮਿਲੂਗੀ ਨਾ। ਪਰ ਗੱਲ ਤਾਂ ਉਹੀ ਆ ਗਈ ਵੀ ਫਿੱਡਾ ਅੱਖ ਤੇ ਮੁੱਦਾ ਵੱਜਿਆ ਹੋਇਆ।
ਬਿਲਕੁਲ, ਤਾਂ ਬਿਲਕੁਲ ਵਾਕਈ ਹੀ ਲੋੜ ਆ, ਅੱਜ ਲੋਕਾਂ ਨੂੰ ਵੀ ਲੋੜ ਆ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਲੜਾਈ ਇਕੱਲੇ ਆਪਣੀ ਨਹੀਂ ਲੜ ਰਹੇ, ਇਹ ਲੜਾਈ ਹੋਂਦ ਦੀ ਲੜ ਰਹੇ ਨੇ, ਆਉਣ ਵਾਲੀਆਂ ਨਸਲਾਂ ਦੀ ਲੜ ਰਹੇ ਨੇ ਤੇ ਆਪਣੀਆਂ ਫਸਲਾਂ ਦੀ ਲੜਾਈ ਲੜ ਰਹੇ ਨੇ। ਤਾਂ ਅਪੀਲ ਵੀ ਕੀਤੀ ਆ, ਹਰ ਕੋਈ ਅਪੀਲ ਕਰ ਰਿਹਾ ਕਿ ਆਖਰ ਇੱਥੇ ਮੋਰਚੇ ਦੇ ਵਿੱਚ ਤੁਸੀਂ ਜ਼ਰੂਰ ਪਹੁੰਚੋ।